ਸਾਡੇ YouTube channel Story Orbit ਵਿੱਚ ਤੁਹਾਡਾ ਸਵਾਗਤ ਹੈ।
ਹਾਂਜੀ।
ਅੱਜ ਅਸੀਂ ਇੱਕ ਅਜਿਹੀ ਕਹਾਣੀ ਦੀ ਗਹਿਰਾਈ ਵਿੱਚ ਉਤਰਾਂਗੇ ਜੋ ਪੰਜਾਬੀ ਸਾਹਿਤ ਵਿੱਚ ਮਤਲਬ ਇੱਕ ਮੀਲ ਪੱਥਰ ਮੰਨੀ ਜਾਂਦੀ ਹੈ।
ਹਾਂਜੀ।
Veena Verma ਜੀ ਦੀ ਲਿਖੀ ਹੋਈ ਮੁੱਲ ਦੀ ਤੀਵੀਂ।
ਬਿਲਕੁਲ। ਇਹ ਮਤਲਬ ਸਿਰਫ ਇੱਕ ਕਹਾਣੀ ਨਹੀਂ, ਇਹ ਮਨੁੱਖੀ ਮਜਬੂਰੀ, ਔਰਤ ਦਾ ਸਵੈਮਾਣ ਤੇ ਪਿਆਰ ਦੀ ਤਾਕਤ ਦਾ ਬਹੁਤ ਹੀ ਅ, ਅ, ਕੀ ਕਹਿੰਦੇ ਨੇ, ਭਾਵੁਕ ਵਿਸ਼ਲੇਸ਼ਣ ਹੈ।
ਹੂੰ।
ਅੱਜ ਆਪਾਂ ਸਿਰਫ ਕਹਾਣੀ ਸੁਣਾਵਾਂਗੇ ਨਹੀਂ, ਸਗੋਂ ਇਹਦੇ ਪਾਤਰਾਂ, ਇਹਦੇ ਸੰਦੇਸ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਚਲੋ ਫਿਰ ਸ਼ੁਰੂ ਕਰੀਏ ਕਹਾਣੀ ਦੇ ਸਭ ਤੋਂ ਅਮ, ਰਹੱਸਮਈ ਪਾਤਰ ਤੋਂ, ਮਗਰ ਸਿੰਘ।
ਹਾਂ, ਬਿਲਕੁਲ, ਮਗਰ ਸਿੰਘ ਤੋਂ।
ਕਹਾਣੀ ਦੀ ਸ਼ੁਰੂਆਤ ਹੀ ਉਸਦੇ ਕਿਰਦਾਰ ਦੁਆਲੇ ਬੁਣੀ ਇੱਕ ਦਹਿਸ਼ਤ ਨਾਲ ਹੁੰਦੀ ਹੈ।
ਪਿੰਡ ਵਾਲੇ ਉਸ ਤੋਂ ਡਰਦੇ ਨੇ।
ਬਹੁਤ ਜ਼ਿਆਦਾ। ਉਹ ਸਿਰਫ ਇੱਕ ਟਰੱਕ ਡਰਾਈਵਰ ਹੀ ਨਹੀਂ ਹੈ, ਉਹ ਇੱਕ ਅਜਿਹਾ ਬੰਦਾ ਹੈ ਜਿਹੜਾ ਪਿੰਡ ਤੋਂ ਵੱਖਰਾ ਰਹਿੰਦਾ ਹੈ, ਕਿਸੇ ਨਾਲ ਬੋਲਦਾ ਚੱਲਦਾ ਨਹੀਂ।
ਤੇ ਉਹਦਾ ਹੁਲੀਆ, ਉੱਚਾ ਲੰਮਾ ਭਾਰਾ ਸਰੀਰ, ਕੁੰਡਲੀਆਂ ਮੁੱਛਾਂ ਤੇ ਅੱਖਾਂ 'ਚ ਹਮੇਸ਼ਾ ਇੱਕ ਲਾਲੀ।
ਹਾਂ, ਤੇ ਸਭ ਤੋਂ ਖਾਸ ਗੱਲ, ਹਮੇਸ਼ਾ ਕਾਲੇ ਕੱਪੜੇ। ਹਾਂ, ਇਹ ਕਾਲੇ ਕੱਪੜੇ, ਕੀ ਇਹ ਸਿਰਫ ਇੱਕ ਪਹਿਰਾਵਾ ਹੈ ਜਾਂ ਇਹਦੇ ਪਿੱਛੇ ਕੋਈ ਡੂੰਘਾ ਅਰਥ ਛੁਪਿਆ ਹੋਇਆ?
ਦੇਖੋ, ਮੇਰੇ ਖਿਆਲ 'ਚ ਇਹ ਬਹੁਤ ਵਧੀਆ ਨੁਕਤਾ ਹੈ। ਮਗਰ ਦਾ ਕਾਲਾ ਲਿਬਾਸ ਉਹ ਉਹਦੇ ਅੰਦਰ ਦੇ ਹਨੇਰੇ ਦਾ ਪ੍ਰਤੀਕ ਹੈ।
ਅੱਛਾ।
ਉਹਦਾ ਦੁਖੀ ਅਤੀਤ, ਸਮਾਜ ਤੋਂ ਉਹਦਾ ਟੁੱਟਿਆ ਹੋਇਆ ਰਿਸ਼ਤਾ ਤੇ ਖਾਸ ਕਰਕੇ ਔਰਤ ਜਾਤ ਲਈ ਜਿਹੜੀ ਉਹਦੇ ਦਿਲ 'ਚ ਨਫ਼ਰਤ ਹੈ, ਇਹ ਕਾਲਾ ਰੰਗ ਉਸੇ ਨੂੰ ਦਰਸਾਉਂਦਾ।
ਮਤਲਬ ਉਸਨੇ ਆਪਣੇ ਆਲੇ ਦੁਆਲੇ ਕੰਧ ਬਣਾ ਲਈ ਹੈ।
ਬਿਲਕੁਲ, ਇੱਕ ਐਜੀ ਕੰਧ ਜਿਸ ਨੂੰ ਕੋਈ ਪਾਰ ਨਾ ਕਰ ਸਕੇ।
ਤੇ ਇਸੇ ਡਰਾਉਣੇ ਮਾਹੌਲ ਵਿੱਚ ਇੱਕ ਬੰਗਾਲਣ ਔਰਤ ਦਾ ਆਉਣਾ, ਮਤਲਬ ਲక్ష్ਮੀ ਦਾ ਆਉਣਾ, ਪਿੰਡ ਲਈ ਤਾਂ ਇੱਕ ਧਮਾਕੇ ਵਰਗਾ ਹੋਣਾ।
ਹਾਂਜੀ, ਰੌਲਾ ਪੈ ਜਾਂਦਾ ਪੂਰੇ ਪਿੰਡ 'ਚ।
ਪਿੰਡ ਵਾਲੇ ਉਹਨੂੰ ਪਹਿਲੀ ਵਾਰ ਦੇਸੂ ਰਾਮ ਦੀ ਹੱਟੀ ਤੇ ਦੇਖਦੇ ਨੇ ਦਾਲ ਚੌਲ ਖਰੀਦਦਿਆਂ, ਤੇ ਫਿਰ ਉਹਦਾ ਪਿੱਛਾ ਕਰਦੇ ਨੇ।
ਹਾਂ, ਤੇ ਇਹ ਸਿਰਫ ਉਤਸੁਕਤਾ ਨਹੀਂ ਹੈ।
ਨਹੀਂ, ਇਹ ਕੁਝ ਹੋਰ ਹੈ।
ਇਹ ਇੱਕ ਬੰਦ ਸਮਾਜ ਦੀ ਮਾਨਸਿਕਤਾ ਹੈ ਜਿਹੜਾ ਕਿਸੇ ਵੀ ਬਾਹਰੀ ਜਾਂ ਅਣਜਾਣ ਚੀਜ਼ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਦਾ ਹੈ।
ਖਾਸ ਕਰਕੇ ਜਦੋਂ ਉਹ ਇੱਕ ਇਕੱਲੀ ਔਰਤ ਹੋਵੇ।
ਬਿਲਕੁਲ। ਉਹਦਾ ਰੰਗ ਕਾਲਾ, ਉਹ ਪੰਜਾਬੀ ਨਹੀਂ ਬੋਲਦੀ, ਉਹ ਸਾਡੇ ਵਰਗੀ ਨਹੀਂ ਹੈਗੀ, ਤਾਂ ਸਮਾਜ ਝੱਟ ਉਹਦੇ ਚਰਿੱਤਰ ਤੇ ਸਵਾਲ ਖੜੇ ਕਰ ਦਿੰਦਾ ਹੈ।
ਤੇ ਫਿਰ ਕਹਾਣੀ ਦਾ ਸਭ ਤੋਂ ਮਤਲਬ ਦਿਲ ਤੋੜ ਦੇਣ ਵਾਲਾ ਸੱਚ ਸਾਹਮਣੇ ਆਉਂਦਾ ਹੈ ਕਿ ਲక్ష్ਮੀ ਨੂੰ ਬਾਰਾਂ ਸੌ ਰੁਪਏ ਵਿੱਚ ਖਰੀਦਿਆ ਗਿਆ ਹੈ।
ਹੂੰ
ਇਹ ਸ਼ਬਦ ਖਰੀਦਣਾ ਹੀ ਕਿੰਨਾ ਭਿਆਨਕ ਹੈ।
ਬਹੁਤ ਜ਼ਿਆਦਾ। ਇੱਥੇ Veena Verma ਜੀ ਸਿੱਧੀ ਚੋਟ ਕਰ ਰਹੇ ਨੇ। ਉਹ ਦੱਸ ਰਹੇ ਨੇ ਕਿ ਕਿਵੇਂ ਗਰੀਬੀ ਤੇ ਮਜਬੂਰੀ ਇੱਕ ਜਿਉਂਦੇ ਜਾਗਦੇ ਇਨਸਾਨ ਨੂੰ, ਇੱਕ ਔਰਤ ਨੂੰ ਇੱਕ ਵਸਤੂ ਬਣਾ ਦਿੰਦੀ ਹੈ।
ਇੱਕ ਚੀਜ਼।
ਹਾਂ, ਉਹਦਾ ਸੌਦਾ ਹੁੰਦਾ, ਉਹਦੀ ਕੀਮਤ ਲੱਗਦੀ, ਉਹਦੇ ਰੰਗ ਰੂਪ ਦਾ ਮਜ਼ਾਕ ਉਡਾਇਆ ਜਾਂਦਾ। ਤੇ ਵਿਡੰਬਨਾ ਦੇਖੋ, ਉਹਦਾ ਨਾਂ ਲక్ష్ਮੀ ਹੈ।
ਧਨ ਦੀ ਦੇਵੀ।
ਹਾਂ, ਧਨ ਦੀ ਦੇਵੀ, ਪਰ ਉਹ ਖੁਦ ਧਨ ਲਈ ਵੇਚੀ ਜਾਂਦੀ ਹੈ। ਇਹ ਸਾਡੇ ਸਮਾਜ ਤੇ ਬਹੁਤ ਵੱਡਾ ਵਿਅੰਗ ਹੈ।
ਇਸ ਸਭ ਦੇ ਬਾਵਜੂਦ ਲక్ష్ਮੀ ਦਾ ਕਿਰਦਾਰ ਟੁੱਟਦਾ ਨਹੀਂ। ਉਹ ਮੱਗਰ ਦੇ ਉਸ ਉਜੜੇ ਹੋਏ ਕੱਚੇ ਮਕਾਨ ਨੂੰ ਘਰ ਬਣਾਉਣ ਦੀ ਕੋਸ਼ਿਸ਼ ਕਰਦੀ ਹੈ।
ਹਾਂ, ਤੇ ਇਹ ਲక్ష్ਮੀ ਦੇ ਕਿਰਦਾਰ ਦੀ ਸਭ ਤੋਂ ਵੱਡੀ ਤਾਕਤ ਹੈ।
ਕਿਵੇਂ?
ਦੇਖੋ, ਉਹਦਾ ਵਿਰੋਧ ਕਰਨ ਦਾ ਤਰੀਕਾ ਹੈ ਇਹ।
ਭਾਵੇਂ ਉਹਨੂੰ ਇੱਕ ਵਸਤੂ ਵਾਂਗ ਲਿਆਂਦਾ ਗਿਆ, ਪਰ ਉਹ ਆਪਣੇ ਆਪ ਨੂੰ ਇੱਕ ਔਰਤ, ਇੱਕ ਘਰਵਾਲੀ ਵਜੋਂ ਸਥਾਪਿਤ ਕਰ ਰਹੀ ਹੈ।
ਉਹ ਚੁੱਲ੍ਹਾ ਬਣਾਉਂਦੀ ਹੈ, ਰਸੋਈ ਲਿਪਦੀ ਹੈ।
ਹਾਂ, ਤੇ ਮੱਘਰ ਦੀਆਂ ਸ਼ਰਾਬ ਦੀਆਂ ਖਾਲੀ ਬੋਤਲਾਂ ਵੇਚ ਕੇ ਘਰ ਦਾ ਸਮਾਨ ਲਿਆਉਂਦੀ ਹੈ। ਉਹ ਉਸ ਜਗ੍ਹਾ ਤੇ ਆਪਣੀ ਪਛਾਣ ਬਣਾ ਰਹੀ ਹੈ ਜਿੱਥੇ ਉਹਦੀ ਕੋਈ ਪਛਾਣ ਨਹੀਂ।
ਇਹ ਆਪਣੇ ਗੁਆਚੇ ਹੋਏ ਸਵੈ ਮਾਣ ਨੂੰ ਮੁੜ ਹਾਸਲ ਕਰਨ ਦਾ ਯਤਨ ਹੈ।
ਬਿਲਕੁਲ।
ਤੇ ਫਿਰ ਉਹ ਘਟਨਾ ਵਾਪਰਦੀ ਹੈ ਜੋ ਇਸ ਪੱਥਰ ਵਰਗੇ ਰਿਸ਼ਤੇ 'ਚ ਪਹਿਲੀ ਤਰੇੜ ਪਾਉਂਦੀ ਹੈ, ਮੱਛੀ ਵਾਲੀ ਘਟਨਾ।
ਹਾਂ, ਉਹ ਪਲ ਬਹੁਤ ਖਾਸ ਹੈ।
ਮੱਘਰ ਪਹਿਲਾਂ ਤਾਂ ਗੁੱਸੇ ਹੁੰਦਾ ਹੈ ਕਿ ਉਹ ਦਾਲ ਚੌਲ ਤੋਂ ਬਿਨਾਂ ਕੁਝ ਖਾਂਦੀ ਨਹੀਂ, ਰੋਟੀ ਸੁੱਟ ਦਿੰਦਾ ਹੈ, ਪਰ ਫਿਰ ਉਸ ਦੀ ਫਰਮਾਇਸ਼ ਤੇ ਮੱਛੀ ਲਿਆਉਂਦਾ ਹੈ।
ਹਾਂ, ਤੇ ਲక్ష్ਮੀ ਜਿਸ ਪਿਆਰ ਨਾਲ ਉਹ ਮੱਛੀ ਬਣਾਉਂਦੀ ਹੈ ਤੇ ਉਹਨੂੰ ਖਵਾਉਂਦੀ ਹੈ, ਆਪਣੇ ਹਿੱਸੇ ਦੀ ਮੱਛੀ ਵੀ ਉਹਨੂੰ ਦੇ ਦਿੰਦੀ ਹੈ।
ਤੇ ਆਪਣੀ ਸਾੜੀ ਦੇ ਪੱਲੇ ਨਾਲ ਉਹਦਾ ਮੂੰਹ ਸਾਫ਼ ਕਰਦੀ ਹੈ।
ਬਿਲਕੁਲ, ਇਹ ਪਹਿਲਾ ਮੌਕਾ ਹੈ ਜਦੋਂ ਉਹਨਾਂ ਵਿਚਕਾਰ ਮਾਲਕ ਤੇ ਖਰੀਦੀ ਹੋਈ ਔਰਤ ਦਾ ਰਿਸ਼ਤਾ ਟੁੱਟਦਾ।
ਤੇ ਇੱਕ ਪਲ ਲਈ ਪਤੀ ਪਤਨੀ ਵਰਗਾ ਰਿਸ਼ਤਾ ਬਣਦਾ ਹੈ।
ਹਾਂ, ਪਰ ਮੱਘਰ ਇਸ ਨਰਮੀ ਨੂੰ ਸਵੀਕਾਰ ਕਰਨ ਲਈ ਤਿਆਰ ਨਹੀਂ ਹੁੰਦਾ। ਉਹਦਾ ਅਤੀਤ ਉਹਨੂੰ ਰੋਕਦਾ ਹੈ।
ਹਾਂ, ਕਿਉਂਕਿ ਜਿਵੇਂ ਹੀ ਲక్ష్ਮੀ ਉਹਦੀ ਤਾਰੀਫ ਕਰਦੀ ਹੈ, "ਕਿਤਨੇ ਸੁੰਦਰ ਹੋ ਤੁਮ", ਮੱਘਰ
ਉਹ ਝੱਟ ਉਸ ਨੂੰ ਜ਼ਮੀਨ ਤੇ ਲਿਆ ਸੁੱਟਦਾ ਹੈ।
ਹਾਂ, ਉਸ ਨੂੰ ਉਸ ਦੀ ਅਸਲੀਅਤ ਯਾਦ ਦਿਲਵਾਉਂਦਾ ਹੈ, ਪੈਸੇ ਦੇ ਕੇ ਲੈ ਆਇਆ।
ਇਹ ਉਹਦੀ ਆਪਣੀ ਅਸੁਰੱਖਿਆ ਹੈ, ਉਹਦਾ ਆਪਣਾ ਡਰ ਹੈ। ਉਹਨੂੰ ਡਰ ਹੈ ਕਿ ਜੇ ਉਸਨੇ ਇਸ ਪਿਆਰ ਨੂੰ ਸਵੀਕਾਰ ਕਰ ਲਿਆ ਤਾਂ ਉਹਨੂੰ ਫਿਰ ਤੋਂ ਧੋਖਾ ਮਿਲੇਗਾ।
ਬਿਲਕੁਲ ਸਹੀ। ਉਹ ਕਿਸੇ ਵੀ ਤਰ੍ਹਾਂ ਦੀ ਭਾਵਨਾਤਮਕ ਨੇੜਤਾ ਤੋਂ ਡਰਦਾ ਹੈ।
ਉਹਦੇ ਜ਼ਖਮੀ ਮਨ ਦਾ ਪ੍ਰਤੀਕਿਰਿਆ ਹੈ। ਉਹਨੂੰ ਲੱਗਦਾ ਹੈ ਹਰ ਔਰਤ ਮਤਲਬੀ ਹੁੰਦੀ ਹੈ, ਜਿਵੇਂ ਉਹਦੇ ਦੋਸਤ ਦੀ ਭੈਣ ਸੀ।
ਇੱਕ ਗੱਲ ਇੱਥੇ ਸੋਚਣ ਵਾਲੀ ਹੈ, ਮੱਘਰ ਨੂੰ ਧੋਖਾ ਦਿੱਤਾ ਸੀ ਉਹਦੇ ਦੋਸਤ ਕਰਮ ਸਿੰਘ ਨੇ।
ਹਾਂਜੀ।
ਪਰ ਉਹਦੀ ਨਫ਼ਰਤ ਪੂਰੀ ਔਰਤ ਜਾਤ ਲਈ ਬਣ ਗਈ। ਲੇਖਿਕਾ ਇਸ ਰਾਹੀਂ ਕੀ ਕਹਿਣਾ ਚਾਹੁੰਦੇ ਨੇ?
ਇਹ ਬਹੁਤ ਡੂੰਘਾ ਸਵਾਲ ਹੈ। ਮੇਰੇ ਵਿਚਾਰ 'ਚ Veena Verma ਜੀ ਸਾਡੇ ਸਮਾਜ ਦੀ ਪਿਤਰਸੱਤਾਤਮਕ ਸੋਚ ਤੇ ਉਂਗਲ ਚੁੱਕ ਰਹੀ ਨੇ।
ਕਿਵੇਂ?
ਅਕਸਰ ਜਦੋਂ ਇੱਕ ਆਦਮੀ ਨੂੰ ਧੋਖਾ ਮਿਲਦਾ ਤਾਂ ਉਹ ਇਹਨੂੰ ਆਪਣੀ ਮਰਦਾਨਗੀ ਤੇ ਹਮਲਾ ਸਮਝਦਾ ਹੈ। ਮੱਘਰ ਦੀ ਨੌਕਰੀ ਗਈ, ਰੁਤਬਾ ਗਿਆ, ਰਿਸ਼ਤਾ ਗਿਆ।
ਸਭ ਕੁਝ ਖੁੱਸ ਗਿਆ।
ਹਾਂ, ਤੇ ਉਹਨੂੰ ਲੱਗਿਆ ਕਿ ਔਰਤ ਸਿਰਫ ਤਾਕਤ ਤੇ ਪੈਸੇ ਨਾਲ ਜੁੜਦੀ ਹੈ। ਇਸ ਲਈ ਉਹ ਆਪਣੀ ਨਾਕਾਮੀ ਦਾ ਗੁੱਸਾ ਕਮਜ਼ੋਰ ਧਿਰ, ਮਤਲਬ ਔਰਤ ਤੇ ਕੱਢਦਾ ਹੈ। ਧੋਖਾ ਦੋਸਤ ਨੇ ਦਿੱਤਾ, ਪਰ ਸਜ਼ਾ ਲక్ష్ਮੀ ਨੂੰ ਮਿਲਦੀ ਹੈ।
ਹੂੰ ਇਸੇ ਦੌਰਾਨ ਕਹਾਣੀ 'ਚ ਇੱਕ ਨਵਾਂ ਮੋੜ ਆਉਂਦਾ ਹੈ।
ਹਾਂ, ਮੱਘਰ ਦੇ ਪਿਤਾ ਦਾ ਆਉਣਾ, ਨਿਹਾਲ ਸਿੰਘ।
ਤੇ ਉਹ ਸਾਰੀ ਸਮੀਕਰਨ ਬਦਲ ਦਿੰਦਾ। ਉਹ ਆਉਂਦਾ ਤੇ ਲక్ష్ਮੀ ਨੂੰ ਇੱਕ ਨੂੰਹ ਵਾਂਗ ਸਵੀਕਾਰ ਕਰ ਲੈਂਦਾ ਹੈ।
ਹਾਂ, ਤੇ ਨਿਹਾਲ ਸਿੰਘ ਦਾ ਕਿਰਦਾਰ ਬੜਾ ਦਿਲਚਸਪ ਹੈ। ਉਹ ਇੱਕ ਰਵਾਇਤੀ ਬਜ਼ੁਰਗ ਹੈ, ਪਰ ਸੋਚ ਉਹਦੀ ਮੱਘਰ ਨਾਲੋਂ ਕਿਤੇ ਅੱਗੇ ਦੀ ਹੈ।
ਉਹ ਲక్ష్ਮੀ ਦੇ ਅਤੀਤ ਬਾਰੇ ਨਹੀਂ ਪੁੱਛਦਾ।
ਨਹੀਂ, ਬਿਲਕੁਲ ਨਹੀਂ। ਉਹ ਸਿਰਫ ਉਹਦੇ ਗੁਣ ਦੇਖਦਾ ਹੈ, ਉਹਦੀ ਸੇਵਾ, ਉਹਦਾ ਸੁਭਾਅ।
ਤੇ ਫਿਰ ਉਹ ਇੱਕ ਅਜਿਹਾ ਐਲਾਨ ਕਰਦਾ ਹੈ ਜਿਹੜਾ ਮੱਗਰ ਨੂੰ ਹਿਲਾ ਕੇ ਰੱਖ ਦਿੰਦਾ ਹੈ।
ਕਿ ਉਹ ਬਾਕੀ ਬਚਦੀ ਜ਼ਮੀਨ ਲక్ష్ਮੀ ਦੇ ਨਾਂ ਕਰਵਾ ਦੇਵੇਗਾ।
ਹਾਂ, ਤੇ ਇਹੀ ਗੱਲ ਮੱਗਰ ਦੇ ਸਭ ਤੋਂ ਵੱਡੇ ਡਰ ਨੂੰ ਛੂਹ ਲੈਂਦੀ ਹੈ।
ਤੇ ਇਹੀ ਡਰ ਕਹਾਣੀ ਦੇ ਸਿਖਰ ਦਾ ਕਾਰਨ ਬਣਦਾ, ਪਿਤਾ ਦੇ ਜਾਣ ਤੋਂ ਬਾਅਦ ਮੱਗਰ ਦਾ ਲక్ష్ਮੀ ਤੇ ਹਿੰਸਕ ਹੋ ਜਾਣਾ।
ਹਾਂ, ਬੁਰੀ ਤਰ੍ਹਾਂ ਮਾਰਨਾ ਕੁੱਟਣਾ। ਇਹ ਉਹਦੇ ਅੰਦਰ ਦੇ ਟਕਰਾਅ ਨੂੰ ਦਰਸਾਉਂਦਾ।
ਉਸ ਨੂੰ ਲੱਗਦਾ ਹੈ ਕਿ ਇਤਿਹਾਸ ਫਿਰ ਦੁਹਰਾ ਰਿਹਾ ਹੈ।
ਬਿਲਕੁਲ, ਕਿ ਇੱਕ ਹੋਰ ਔਰਤ ਉਹਦੀ ਜ਼ਮੀਨ ਹੜੱਪਣ ਆ ਗਈ ਹੈ।
ਇਸ ਹਿੰਸਾ ਦੇ ਦੌਰਾਨ ਲక్ష్ਮੀ ਦੇ ਬੋਲ, ਉਹ ਕਹਾਣੀ ਦੀ ਆਤਮਾ ਨੇ।
ਸਹੀ ਗੱਲ ਹੈ।
ਜਦੋਂ ਕਹਿੰਦੀ ਹੈ, "औरत एक बार जिस घर में चली जाती है, उसे हमेशा ही अपना घर समझती है।"
ਹੂੰ
ਤੇ ਉਹ ਦੂਜੀ ਗੱਲ, "नदी और नारी एक जैसी होती है, जब किसी में समा जाती है तो अलग नहीं होती।"
ਇਹ ਸਿਰਫ ਉਹਦੀ ਬੇਵਸੀ ਨਹੀਂ, ਇਹ ਉਹਦੇ ਪਿਆਰ ਦੀ ਗਹਿਰਾਈ ਹੈ।
ਹਾਂ, ਉਹਦਾ ਸਮਰਪਣ ਹੈ। ਉਹ ਦੱਸ ਰਹੀ ਹੈ ਕਿ ਉਸਨੇ ਮੱਘਰ ਨੂੰ ਪੂਰੀ ਤਰ੍ਹਾਂ ਅਪਣਾ ਲਿਆ, ਭਾਵੇਂ ਉਹ ਜਿੰਨਾ ਮਰਜ਼ੀ ਬੁਰਾ ਸਲੂਕ ਕਰੇ।
ਇੰਨੀ ਮਾਰ ਖਾਣ ਤੋਂ ਬਾਅਦ ਵੀ ਜਦੋਂ ਮੱਗਰ ਦੇਰ ਰਾਤ ਤੱਕ ਘਰ ਨਹੀਂ ਆਉਂਦਾ,
ਤਾਂ ਲక్ష్ਮੀ ਉਹਨੂੰ ਲੱਭਣ ਲਈ ਤੂਫਾਨੀ ਰਾਤ ਵਿੱਚ ਨਿਕਲ ਜਾਂਦੀ ਹੈ।
ਲਾਲਟੈਨ ਲੈ ਕੇ।
ਹਾਂ, ਤੇ ਇਹੀ ਪਲ ਇਹੀ ਪਲ ਮੱਘਰ ਦੇ ਬਦਲਾਅ ਦਾ ਕਾਰਨ ਬਣਦਾ ਹੈ।
ਜਦੋਂ ਹਨੇਰੇ 'ਚ, ਤੂਫਾਨ 'ਚ ਲਾਲਟੈਨ ਦੀ ਰੋਸ਼ਨੀ 'ਚ ਲక్ష్ਮੀ ਨੂੰ ਆਪਣੀ ਪਰਵਾਹ ਕਰਦੀ ਦੇਖਦਾ ਹੈ,
ਤਾਂ ਉਹਦਾ ਸਾਰਾ ਗੁੱਸਾ, ਸਾਰੀ ਨਫ਼ਰਤ, ਸਾਰਾ ਸ਼ੱਕ, ਸਭ ਕੁਝ ਪਿਘਲ ਜਾਂਦਾ। ਉਹਨੂੰ ਪਹਿਲੀ ਵਾਰ ਅਹਿਸਾਸ ਹੁੰਦਾ ਹੈ ਕਿ ਇਹ ਪਿਆਰ ਸੱਚਾ ਹੈ। ਇਹ ਕੋਈ ਸੌਦਾ ਨਹੀਂ, ਕੋਈ ਮਤਲਬ ਨਹੀਂ, ਇਹ ਨਿਰਸਵਾਰਥ ਪਿਆਰ ਹੈ।
ਬਿਲਕੁਲ।
ਅਤੇ ਫਿਰ ਉਹ ਕਹਾਣੀ ਦੇ ਸਭ ਤੋਂ ਯਾਦਗਾਰੀ ਸ਼ਬਦ ਬੋਲਦਾ ਹੈ।
ਹਾਂ।
"ਕੋਈ ਤੀਵੀ ਮੁੱਲ ਦੀ ਨਹੀਂ ਹੁੰਦੀ ਕਮਲੀ, ਮਜਬੂਰੀ ਮੁੱਲ ਦੀ ਹੁੰਦੀ ਹੈ।" ਤੀਵੀ ਦਾ ਵੀ ਕਦੇ ਮੁੱਲ ਹੋਇਆ ਹੈ?
ਹੈ ਇਹ ਸਿਰਫ ਇੱਕ ਡਾਇਲੌਗ ਨਹੀਂ, ਇਹ ਪੂਰੀ ਕਹਾਣੀ ਦਾ ਸਾਰ ਹੈ। ਇਹ ਮੱਗਰ ਦਾ ਆਤਮ ਗਿਆਨ ਹੈ।
ਉਸ ਨੂੰ ਸਮਝ ਆਉਂਦੀ ਹੈ ਕਿ ਉਸਨੇ ਲక్ష్ਮੀ ਨੂੰ ਨਹੀਂ, ਸਗੋਂ ਉਹਦੀ ਬੇਵਸੀ, ਉਹਦੇ ਹਾਲਾਤਾਂ ਨੂੰ ਖਰੀਦਿਆ ਸੀ।
ਬਿਲਕੁਲ। ਉਹ ਸਮਝ ਜਾਂਦਾ ਹੈ ਕਿ ਔਰਤ ਦੀ ਕੋਈ ਕੀਮਤ ਨਹੀਂ ਹੁੰਦੀ, ਕੀਮਤ ਤਾਂ ਉਸ ਮਜਬੂਰੀ ਦੀ ਹੁੰਦੀ ਹੈ ਜੋ ਉਸ ਨੂੰ ਵਿਕਣ ਲਈ ਮਜਬੂਰ ਕਰਦੀ ਹੈ।
ਕਹਾਣੀ ਦੇ ਅੰਤ 'ਚ ਦੋ ਬਹੁਤ ਸ਼ਕਤੀਸ਼ਾਲੀ ਪ੍ਰਤੀਕ ਨੇ। ਇੱਕ, ਮੱਗਰ ਦਾ ਲਾਲਟੈਨ ਸੁੱਟ ਦੇਣਾ।
ਹਾਂ, ਤੇ ਕਹਿਣਾ, ਹੁਣ ਬਹੁਤ ਰੋਸ਼ਨੀ ਹੋ ਗਈ ਹੈ।
ਇਹਦਾ ਕੀ ਮਤਲਬ ਹੋਇਆ?
ਦੇਖੋ, ਲਾਲਟੈਨ ਬਾਹਰੀ ਹਨੇਰੇ ਲਈ ਸੀ, ਪਰ ਜਦੋਂ ਉਹਦੇ ਮਨ ਦਾ ਹਨੇਰਾ, ਉਹਦੀ ਅਗਿਆਨਤਾ ਦਾ ਹਨੇਰਾ ਦੂਰ ਹੋ ਗਿਆ, ਤਾਂ ਉਸ ਨੂੰ ਉਸ ਛੋਟੀ ਜਿਹੀ ਰੋਸ਼ਨੀ ਦੀ ਲੋੜ ਨਹੀਂ ਰਹੀ।
ਉਸ ਨੂੰ ਗਿਆਨ ਦੀ, ਪਿਆਰ ਦੀ ਅਸਲ ਰੋਸ਼ਨੀ ਮਿਲ ਗਈ ਸੀ।
ਸਹੀ ਗੱਲ ਹੈ।
ਤੇ ਦੂਜਾ ਪ੍ਰਤੀਕ, ਜਦੋਂ ਉਹ ਟਰੱਕ ਵਾਲੀ ਪੱਕੀ ਸੜਕ ਛੱਡ ਕੇ ਪਿੰਡ ਵੱਲ ਜਾਣ ਵਾਲੀ ਕੱਚੀ ਪਗਡੰਡੀ ਤੇ ਤੁਰ ਪੈਂਦਾ ਹੈ।
ਇਹ ਇੱਕ ਨਵੀਂ ਸ਼ੁਰੂਆਤ ਦਾ ਪ੍ਰਤੀਕ ਹੈ। ਪੱਕੀ ਸੜਕ ਉਹਦੀ ਪੁਰਾਣੀ ਕਠੋਰ ਬੇਰਹਿਮ ਜ਼ਿੰਦਗੀ ਸੀ, ਟਰੱਕ, ਸ਼ਰਾਬ, ਇਕੱਲਤਾ।
ਹੂੰ
ਤੇ ਕੱਚਾ ਰਸਤਾ ਇੱਕ ਨਵੇਂ, ਵਧੇਰੇ ਕੁਦਰਤੀ ਤੇ ਜੜ੍ਹਾਂ ਨਾਲ ਜੁੜੇ ਜੀਵਨ ਵੱਲ ਇਸ਼ਾਰਾ ਕਰਦਾ। ਉਹ ਆਪਣੀ ਪੁਰਾਣੀ ਜ਼ਿੰਦਗੀ ਪਿੱਛੇ ਛੱਡ ਕੇ, ਲక్ష్ਮੀ ਨੂੰ ਆਪਣੀਆਂ ਬਾਹਾਂ 'ਚ ਚੁੱਕ ਕੇ ਇੱਕ ਨਵੇਂ ਘਰ, ਇੱਕ ਨਵੇਂ ਰਿਸ਼ਤੇ ਵੱਲ ਤੁਰ ਪੈਂਦਾ।
ਵਾਹ, ਸੱਚਮੁੱਚ Veena Verma ਜੀ ਦੀ ਇਹ ਕਹਾਣੀ ਸਾਨੂੰ ਬਹੁਤ ਕੁਝ ਸੋਚਣ ਲਈ ਮਜਬੂਰ ਕਰਦੀ ਹੈ।
ਬਿਲਕੁਲ।
ਇਹ ਸਿਰਫ ਮੱਘਰ ਤੇ ਲਕਸ਼ਮੀ ਦੀ ਕਹਾਣੀ ਨਹੀਂ, ਇਹ ਸਾਨੂੰ ਸਿਖਾਉਂਦੀ ਹੈ ਕਿ ਕਿਸੇ ਵੀ ਇਨਸਾਨ ਨੂੰ ਉਹਦੇ ਹਾਲਾਤਾਂ ਤੋਂ ਪਰਖਣਾ ਕਿੰਨਾ ਗਲਤ ਹੈ।
ਤੇ ਇਹ ਵੀ ਕਿ ਨਫ਼ਰਤ ਦੇ ਪਿੱਛੇ ਅਕਸਰ ਡੂੰਘਾ ਦਰਦ ਛੁਪਿਆ ਹੁੰਦਾ।
ਹਾਂ, ਤੇ ਪਿਆਰ ਤੇ ਹਮਦਰਦੀ 'ਚੋਂ ਤਾਕਤ ਹੁੰਦੀ ਹੈ ਜੋ ਪੱਥਰ ਦਿਲ ਇਨਸਾਨ ਨੂੰ ਵੀ ਬਦਲ ਸਕਦੀ ਹੈ।
ਇੱਕ ਸਵਾਲ ਜੋ ਇਹ ਕਹਾਣੀ ਸਾਡੇ ਸਾਰਿਆਂ ਲਈ ਛੱਡ ਜਾਂਦੀ ਹੈ, ਉਹ ਇਹ ਹੈ ਕਿ ਜੇ ਮੱਘਰ ਦਾ ਪਿਤਾ ਨਾ ਹੁੰਦਾ ਤੇ ਜ਼ਮੀਨ ਲక్ష్ਮੀ ਦੇ ਨਾਂ ਕਰਨ ਦੀ ਗੱਲ ਨਾ ਕਰਦਾ, ਤਾਂ ਕੀ ਮੱਘਰ ਕਦੇ ਬਦਲ ਸਕਦਾ ਸੀ?
ਹਾਂ। ਹੂੰ, ਬਹੁਤ ਵਧੀਆ ਸਵਾਲ ਹੈ।
ਅਰਥ ਪਿਆਰ ਕਰਕੇ ਆਇਆ ਜਾਂ ਹਾਲਾਤ ਦੇ ਦਬਾਅ ਨੇ ਵੀ ਕੋਈ ਭੂਮਿਕਾ ਨਿਭਾਈ? ਇਹ ਸੋਚਣ ਵਾਲੀ ਗੱਲ ਹੈ।
ਬਿਲਕੁਲ, ਇਹਦਾ ਜਵਾਬ ਹਰ ਪਾਠਕ ਆਪਣੇ ਤਰੀਕੇ ਨਾਲ ਲੱਭ ਸਕਦਾ।
ਜੇ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਤਾਂ ਕਿਰਪਾ ਕਰਕੇ ਲਾਈਕ, ਕਮੈਂਟ ਕਰੋ ਅਤੇ ਸਾਡੇ YouTube channel Story Orbit ਨੂੰ Subscribe ਵੀ ਕਰੋ। ਧੰਨਵਾਦ।